ਸਾਰੇ ਪੰਜਾਬ ਸਰਕਾਰ ਦੇ ਇਹ ਜੋ ਕੰਮ ਨੇ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ। ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ। ਜਿਦੇ ਵਿੱਚ SSF ਵੀ ਐ ਸੜਕ ਸੁਰੱਖਿਆ ਫੋਰਸ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ। ਅੱਜ ਉਹ ਤੁਸੀਂ ਦੇਖਦੇ ਹੋਵੋਗੇ ਜੇ ਤੁਸੀਂ ਆਏ ਹੋਵੋਗੇ ਅੱਜ ਵੀ। ਹਰ 30 ਕਿਲੋਮੀਟਰ ਤੇ ਉਹ ਰੇਡੀਅਸ 'ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ ਉਹਨਾਂ ਕੋਲੇ ਫਰਸਟ ایڈ ਦਾ ਸਮਾਨ ਵੀ ਹੈ, ਸਟ੍ਰਕਚਰ ਵੀ ਹੈ ਉਹਨਾਂ ਕੋਲੇ ਜਿਹੜਾ ਆਰੀ ਦੇ ਪਲੇਟ ਨੇ ਜਾਂ ਕੋਈ ਜਦੋਂ ਟਰੱਕ ਖੜ ਗਿਆ ਖਰਾਬ ਹੋ ਗਿਆ ਤਾਂ ਉਹ ਗੱਡੀਆਂ ਨਹੀਂ ਆਪਰ ਫੁੱਲ ਨਹੀਂ ਕਿਉਂ ਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ ਪੇਪਰ ਦੇ ਦਿੰਦੀਆਂ ਸੀ ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀ ਸੀ ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ ਕਾਰਨ ਪੁਰਾਣੇ ਕਰੋਨ ਬਣੇ ਹੋਏ ਐ ਕਿਸੇ ਨੇ ਦੇਖਿਆ ਐ ਨਹੀਂ 60 ਕਿਲੋ ਦੀ ਬੋਰੀ ਜਿਹੜੀ ਐ 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭਜਣਾ 1 ਕਿਲੋਮੀਟਰ ਕੁੜੀ ਨੇ ਵੀ ਭਜਣਾ ਟ੍ਰੇਨਿੰਗ ਉਕਹੇ ਅਸੀਂ ਕਿਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ ਤੇ ਮੈਂ ਕਿਹਾ ਪਤਾ ਨਹੀਂ ਠੀਕ ਨਹੀਂ ਗਰਾਊਂਡ ਵੀ ਦੇਖੋ ਜੇ 올림픽 ਦੇ ਰਿਕਾਰਡ ਵੀ ਦੇਖੋ ਲੇਡੀਜ਼ ਦੇ ਕੁੜੀਆਂ ਦੇ 100 ਮੀਟਰ ਦੇ 1000 ਮੀਟਰ ਦੇ ਹੋਰ ਨੇ ਮੈਨਸ ਦੇ ਹੋਰ ਤਾਂ ਅਸੀਂ ਬੁਲਾਏ ਅਫਸਰ ਅਸੀਂ ਕਿਹਾ ਜਰਾ ਕੀ ਹੈ ਕਿ ਹਾਂ ਜੀ ਪਰੌਣਾ ਚੱਲੀਏ ਮੈਂ ਕਿਹਾ ਵੀ ਪਹਿਲੀ ਗੱਲ ਤੇ ਇਹ ਦੱਸੋ ਕਿ ਜਿਹੜੂ ਕੋਈ ਤੇ ਅੱਗ ਲੱਗ ਗਈ ਤੀਜੀ ਮੰਜ਼ਲ ਤੇ ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਏ ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਹੈ ਉੱਥੇ ਇਕੱਲਾ ਥੋੜੀ ਜਾਊਗਾ ਉਹ ਨਾਲ ਪੂਰੀ ਟੀਮ ਜਾਊਗੀ ਉਹਦੇ ਹੈਨਾ ਤਾਂ ਅਸੀਂ ਪੈਨ ਨੂੰ ਪੈਨ ਚੇਂਜ ਕਰ 60 ਤੋਂ 40 ਕੀਤਾ ਕੱਦ ਜਿਹੜਾ 5 5 7 ਤੋਂ 5 2 ਕਰਤਾ ਤੇ ਪਹਿਲੀ ਵਾਰ ਪੰਜਾਬ ਦੀ ਦੇਸ਼ ਦੀ ਹਿਸਟਰੀ ਚ ਹੋ ਰਹੀ ਹੈ ਕਿ ਫਾਇਰ ਬ੍ਰੀਡ ਦੇ ਵਿੱਚ ਕੁੜੀਆਂ ਜਿਹੜੀਆਂ ਉਹ ਪੁਰਾਣੇ ਕਾਨੂੰਨ ਪਏ ਨਹੀਂ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 5 ਵਜੇ ਚਲੀ ਗਈ ਸਾਢੇ 3 ਆਈ ਸਾਢੇ 4 ਚਲੀ ਗਈ ਉਹ ਅੱਧੀ ਵੀ ਨਹੀਂ ਆਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਹਿੰਦੀ ਜੇ ਤੁਸੀਂ 8 ਘੰਟਿਆਂ ਦੀ ਬਜਾਈ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ ਜਿੱਤ ਪਾਈ ਲੈ ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ ਦੋ ਤਿੰਨ ਦਿਨ ਪਾਣੀ ਲਾਉਣਾ ਜੀ ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਹੈ ਜਦੋਂ ਮਰਜੀ ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀ ਵੱਟਾਂ ਤੋੜ ਲੇ ਵੱਟਾ ਉਹਨੂੰ ਪੁੱਛਣੀ ਆ ਉਸ ਦਿਨ ਪੈਣਗੀ ਮੈਂ ਕਿਹਾ ਵੀ 6 ਦਿਨ ਦਾ ਲਾ ਲੈਣਿਆ ਵੀਰੇ 6 ਦਿਨ ਤੱਕ ਤੁਸੀਂ ਕਿੰਨੀ ਬਿਜਲੀ ਦਿੰਨੇ ਹੋ ਕਹਿੰਦੇ 48 ਘੰਟੇ 8 ਘੰਟੇ ਦੇ ਫਿਰ ਵੀ ਰੌਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀ ਆਉਂਦੀ ਕੱਟਦੀ ਆ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮੈਂ ਕਿਹਾ ਇਧਰੋਂ ਕਿੰਨਾ ਦਿੰਨੇ 11 ਘਰ ਘਣ ਕਹਿੰਦੇ 33 ਘੰਟੇ ਮੈਂ ਕਿਹਾ 15 ਘੰਟੇ ਦੇ ਨਾਲੇ ਇਹ ਬਚ ਨਹੀਂ ਨਾਲੇ ਉਹ ਕੋਸੇ ਵੀ ਜਦੋਂ ਮਰਜੀ ਚਲਾ ਲਓ ਬੜੀ ਬਿਜਲੀ ਬਚੂ ਕੀ ਮੋਟਰ ਬੰਦ ਕਰਕੇ ਜਾਇਆ ਕਰਦੀ ਅੱਜ ਅੱਜ ਮੋਟਰ ਬੰਦ ਕਰਕੇ ਕਰੇ ਜਾਂਦੇ ਨੇ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾਂ ਚ ਗਿਆ ਸੀਗਾ ਪਿੱਛੇ ਜੇ ਮੈਨੂੰ ਦੱਸਿਆ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਆਪਣੇ ਮੋਟਰ ਦੇ ਤਿੰਨੋਂ ਫਿਊਜ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਉਹ ਕੱਢ ਕੇ ਝੋੜੇ ਚ ਪਾ ਕੇ ਲੈ ਜਾਂਦਾ ਕਿਤੇ ਰਾਤ ਨੂੰ ਆਟੋਮੈਟਿਕ ਹੀ ਨਾ ਚੱਲ ਪਏ ਕਿਉਂਕਿ ਕਿਉਂਕਿ ਕੱਸਿਆਂ ਦਾ ਪਾਣੀ ਪਿਆ ਗਿਆ ਚੈਨਲਾਈਜ਼ ਕਰਦਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ

ਉਹ 10 ਵੀ ਦਿੱਤੇ ਕਿਉਂਕਿ ਜੇ ਤੁਹਾਡੀਆਂ ਚਿੰਬੜੀਆਂ ਚੱਲਣਗੀਆਂ ਤੁਹਾਡੀਆਂ ਮਸ਼ੀਨਾਂ ਚੱਲਣਗੀਆਂ ਤੇ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਚੱਲੂਗੀ ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ ਇਸ ਤੋਂ ਪਹਿਲਾਂ ਤੁਹਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਮਤਲਬ ਫੋਨ ਚੂਸਣ ਵਾਸਤੇ ਰੱਖਦੀਆਂ ਸੀ ਲਾਲ ਜੀ ਰੰਗ ਦੀਆਂ ਥੈਲੀਆਂ ਤੁਸੀਂ ਆਦਤ ਹੀ ਪੈ ਗਈ ਸੀ ਮਤਲਬ ਰਵਾਜ ਹੀ ਬਣ ਗਿਆ ਸੀ ਵੀ ਇਹ ਕਿਹਨਾਂ ਨੂੰ ਫੜਾਇਆ ਹੋ ਇਹ ਕੋਹਨਾਂ ਨੂੰ ਫੜਾਇਆ ਹੋ ਅੱਛਾ ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜ੍ਹੇ ਵੀ ਨਹੀਂ ਹੁੰਦੇ ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਵੀ ਆਹ ਪਾਰਟੀ ਕੋਲ ਤੁਸੀਂ ਸਿਰਫ ਇਹ ਕਹਿ ਕੇ ਉਹਨਾਂ ਨੂੰ ਲੈ ਭਰਾਵਾ ਤੇਰਾ ਵੀ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਲਾਵੀ ਤੇਰਾ ਮੱਥਾ ਡਾ ਮੁੰਨੀ ਤੂੰ ਆ ਗਏ ਤੂੰ ਮੈਨੂੰ ਕੁਛ ਆ ਮਲ ਡਰ ਡਰ ਲੱਗਣ ਲੱਗ ਇਹਨਾਂ ਫੇੜੇ ਦਾ ਕੀ ਕਰੋਗੇ ਨਿਸ਼ਚਿਤ ਅੰਤਰ ਜਾਉਗੀ ਹੋ ਕੀ ਕਰੋਗੇ ਉਹ ਕੋਈ ਹੋਰ ਪ੍ਰਾਫਿਟ ਦੇ ਜਾਂ ਫਿਰ ਹਿੱਸੇ ਮੰਗਦੇ ਸਾਨੂੰ ਹਿੱਸਾ ਦਿਓ ਤੇ ਕਿੱਥੋਂ ਦੇ ਦੋਗੇ ਹਿੱਸਾ ਇਹ ਆ ਸਾਡਾ ਇੱਕੋ ਹੀ ਮਕਸਦ ਹੈ ਇੱਕੋ ਹੀ ਲਾਲਚ ਕਹਿ ਲੋ ਸਵਾਰਥ ਕਹਿ ਲੋ ਕਿ ਬਸ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਡਿਗਰੀ ਮਤਾਵੋ ਉਹਨਾਂ ਨੂੰ ਕੰਮ ਦੇ ਦਿਓ ਬਸ ਸਾਡੇ ਪਰਮਿਸ਼ਨ ਦੋ ਜੁੰਟਾਂ ਦੀ ਲੈਣਾ ਹੋਊਗੇ ਤਿੰਨ ਜੁੰਟਾਂ ਦੀ ਕੰਮ ਬਧਾਓ ਕੰਮ ਦਿਓ ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਕਿ ਤੁਹਾਡੇ ਲਈ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੈ ਨੈਸ਼ਨਲ ਸਰਵੇ ਹੋਇਆ ਹੈ ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ ਹੈ 4 ਸਾਲਾਂ ਬਾਅਦ ਹੁੰਦਾ ਸੈਂਟਰ ਸਰਕਾਰ ਕਰਾਉਂਦੀ ਤੇ 850 ਤੋਂ ਉੱਪਰ ਬੱਚੇ ਨੀਟ ਕਲੀਅਰ ਕਰ ਗਏ 450 ਤੋਂ ਉੱਪਰ ਬੱਚੇ JEE ਕਲੀਅਰ ਕਰ ਗਏ 44 ਬੱਚੇ JEE ਐਡਵਾਂਸ ਕਲੀਅਰ ਕਰ ਗਏ ਉਹ ਤੁਹਾਡਾ ਹੀ ਮਟੀਰੀਅਲ ਆਓ ਤੁਹਾਡੇ ਕੋਲ ਹੀ ਆਉਣਗੇ ਉਹ IIT ਕਰਕੇ ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੇ ਪੂਨੇ ਤੋਂ ਜਾਂ ਬੈਂਗਲੌਰ ਤੋਂ ਜਾਂ ਹਾਈਦਰਾਬਾਦ ਤੋਂ ਲੈ ਕੇ ਆਉਣੇ ਪੈਂਦੇ ਜਿਹੜੇ ਸਪੈਸ਼ਲਿਸਟ ਆਪਾਂ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਦਾ ਜਿਹੜੀ ਵੀ ਤੁਸੀਂ ਇੰਡਸਟਰੀ ਹੈ ਉਹ ਇਹਨਾਂ ਨਾਲ ਸੰਬੰਧਤ ਅਸੀਂ ਦੇ ਤੋ। ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ। ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ। ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਚੋਣ ਹੋਵੇ ਭਾਵੇਂ ਲੁਧਿਆਣੇ ਦੀ ਤੁਸੀਂ ਡਰਦੇ ਨਹੀਂ ਹੈਗੇ। ਵੇ ਯਾਰ ਇਹ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈ। ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਆਲੇ ਹਾਂ, ਅਸੀਂ ਪੈਸੇ ਨਾਲ ਜਿੱਤਣ ਤਾਂ ਨਹੀਂ। ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ ਮੰਜਲ ਸਾਹਿਬ ਨੇ ਤੇ ਸਾਰੇ ਜਿਲ੍ਹਾ ਜਿਲ੍ਹਾ ਬੈਠੇ ਆ ਸੱਚੀ ਜੀ ਬੈਠੇ ਆ। ਇਹਨਾਂ ਨੇ ਬੜਾ ਵੱਡਾ ਇਕੱਠ ਆਪਣੇ ਘਰੇ ਕੀਤਾ। ਤੇ ਸਾਰੇ ਇੰਡਸਟਰੀਸਟ ਆਏ। ਤੇ ਮੈਂ ਕਹਾਂ ਜੀ ਆਹੀ ਚਾਹੀਦਾ ਸਾਨੂੰ ਤਾਂ ਬਸ। ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ ਸਪੋਰਟਿਵ ਹੈ ਨਾ ਤੇ ਤੁਸੀਂ ਘਰੇ ਬੁਲਾ ਲਿਆ ਅਸੀਂ ਕੋਈ ਇੱਥੇ ਪੋਲਿਟਿਕਲ ਗੱਲ ਨਹੀਂ ਕਰਦੇ ਕਿਸੇ ਦੀ ਨਿੰਦਿਆ ਨਹੀਂ ਕਰਦੇ ਤੁਸੀਂ ਅਸੀਂ ਤਾਂ ਬਸ ਇਹ ਕਹਿੰਦੇ ਆ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਹੈ ਪੰਜਾਬ ਦੀ ਹੈ ਨਾ ਤੇ ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ ਅਸੀਂ ਤੁਸੀਂ ਉਹ ਕਰਨਾ ਤੁਸੀਂ ਉਹਦੇ ਸੂਤਰਤਾਰ ਤੁਸੀਂ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ तहे ਦਿਲੋਂ ਧੰਨਵਾਦ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸਜਾਇਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਰੈਵਨਿਊ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਂਦੇ ਆ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ਜ਼ਰੀਏ ਤੁਹਾਡੇ ਤੋਂ ਸੁਝਾਅ ਮੰਗਦੇ ਤੁਸੀਂ ਖੁੱਲ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ ਕਿਉਂਕਿ ਆਪਣੇ ਚ ਕੋਈ ਔਲਾ ਨਹੀਂ ਹੈਗਾ ਆਪਣੇ ਚ ਕੋਈ ਮਤਲਬ ਨਹੀਂ ਹੈ बड़े-बड़े सूफी शायर हुए ने मोहम्मद मियां बख्श उन्होंने कहे है जिस यारी विच मतलब होवे तो ओ कदे तोड़ ना चढ़दी चादर लीरो लीर मोहम्मद जेडी कंडियां दे नाल अड़दी सो जे यारी विच मतलब हो गया फेर ओ तोड़ नी चढ़दी दोस्ती दा मतलब की है हिंदी दा लफ्ज है दोस्त दो hmm. डैश सत्य दो सत्य दो, दो सच्चाई ओ तो दोस्त बने ਨੀ ਤਾਂ ਹੋਰ ਲਫ਼ਜ਼ ਵੀ ਹੈਗੇ ਮਿੱਤਰ ਜਾਣੂ ਨੌਨ ਹੋਰ ਵੀ ਹੈਗੇ ਪਰ ਦੋਸਤ ਕਿੰਨੇ ਕੋ ਹੁੰਦੇ 2 3 4 ਜਦੋਂ ਦੋਨੇ ਪਾਸਿਓ ਸੱਚ ਹੈ ਉਹ ਨਜ਼ਰ ਚੱਲੀ ਜਾਊ ਜਦੋਂ ਇੱਕ ਪਾਸਿਓ ਸੱਚ ਹਟ ਗਿਆ ਹੋੜੇ-ਹੋੜੇ ਪਤਾ ਲੱਗ ਗਿਆ ਉਹਨੇ ਟੁੱਟਿਆ ਨਹੀਂ ਸੋ ਮੈਂ ਚਾਹਨਾ ਕਿ ਦੋਨੇ ਪਾਸੇ ਵੀ ਆਪਣੀ ਜਿਹੜੀ ਸਚਾਈ ਜਿਹੜੀ ਸਰਕਾਰ ਨਾਲ ਤੁਹਾਡੀ ਬਣੀ ਰਹੇ ਔਰ ਐਸੇ ਤਰ੍ਹਾਂ ਪੰਜਾਬ ਜਿਹੜਾ ਉਹ ਤਰਾਕੀਆਂ ਪੌੜੀਆਂ ਚੜਦਾ ਰਹੇ ਜਲਦੀ ਹੁਣ ਪੜ੍ਹਾਈ ਚ ਨੰਬਰ ਵਾਣਾ ਹੁਣ ਖੇਤੀ ਚ ਤਾਂ ਪਹਿਲੇ ਹੀ ਸੀਗੇ ਹੋਰ ਬਹੁਤ ਸਾਰੇ ਵਰਗਾਂ ਚ ਪੰਜਾਬ ਜਿਹੜਾ ਉਹ ਉੱਪਰ ਆ ਰਿਹਾ ਹੈ ਪਹਿਲਾਂ ਤਾਂ 27ਵੇਂ 28ਵੇਂ ਨੰਬਰਾਂ ਤੇ ਫਿਰਦੇ ਸੀ ਤੇ ਇੰਡਸਟਰੀ ਦੇ ਵਿੱਚ ਵੀ ਇੱਕ ਰੋਲ ਮਾਡਲ ਬਣੀ ਹੈ ਦੇਸ਼ ਲਈ ਕਿਉਂਕਿ ਸਾਡੇ ਬਜ਼ੁਰਗ ਸਾਡੇ ਸ਼ਹੀਦ ਸਾਡੇ ਗੁਰੂ ਪੀਰ ਫਕੀਰ ਉਹ ਸਾਡੇ ਲਈ ਰੋਲ ਮਾਡਲ ਬਣੇ ਚਾਹੇ ਯਾ ਦੀਦੀਆਂ ਲੜਾਈਆਂ ਹੋਣ ਚਾਹੇ ਹਰਾ ਇਨਕਲਾਬ ਹੋਵੇ ਪੰਜਾਬ ਹਮੇਸ਼ਾ ਲੀਡ ਕਰਦਾ ਰਿਹਾ ਦੇਸ਼ ਨੂੰ ਸੋ ਅੱਜ ਵੀ ਲੋੜ ਹੈ ਕਿ ਦੇਸ਼ ਨੂੰ ਲੀਡ ਕਰਨ ਦੀ ਲੋੜ ਹੈ ਔਰ ਜਿਸ ਦਿਨ ਪੰਜਾਬ ਨੰਬਰ 1 ਬਣ ਗਿਆ ਪਰ ਉਸ ਦਿਨ ਫਿਰ ਦੇਸ਼ ਨੰਬਰ 1 ਬਣੂਗਾ ਕਿਉਂਕਿ ਪੰਜਾਬ ਕੰਨੇ ਭਾਰਤ ਹੈ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪਜਾਉਂਦੀ ਹੂੰ ਨਗ ਤੋਂ ਬਿਨਾ ਮੁੰਦਰੀ ਕਾਦੀ ਔਰ ਨਗ ਦੇ ਰੰਗ ਥੋੜੇ ਜਿ ਫਿੱਕੇ ਪੈ ਗਏ ਸੀ दाग लाग गए सी कि चिट्टे दा दाग लाग गया सी कि करप्शन बहुत ज्यादा बढ़ गई सी ओ असि दाग जेड़े ओ ओड़े वाली साफ कर रहे हैं युद्ध है ना शेंबरोत शुरू ਕੀਤਾ ਹੋਇਆ बड़ा सहयोग ਤੁਹਾਡਾ ਵੀ ਮਿਲ ਰਿਹਾ ਹੈ ਇਸ ਮਾਮਲੇ ਚ और असि कोशिश यही कर देੁੰਦੇ ਹੰਨੇ ਜਦੋਂ ਕੋਈ ਫਾਈਲ ਆਵੇ ਬਸ ਉਹਦੇ ਚ ਇਹ ਹੈ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੋਕਾਂ ਦਾ ਵੀ ਭਲਾ ਹੋਵੇ ਵਪਾਰੀ ਦਾ ਵੀ ਰੈਵਨਿਊ ਵਧੇ ਹੋਰ ਰੈਵਨਿਊ ਸਾਡੇ ਕੋਲੇ ਆਊਗਾ ਅਸੀਂ ਆਪਣੇ ਲੋਕਾਂ ਨੂੰ ਦੇ ਦਾਂਗੇ ਸਕੂਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਸਕੂਲ ਆਫ ਐਮਿਨੈਂਸ ਦੇ ਰੂਪ ਚ ਜਾਂ ਟੋਲ ਪਲਾਜ਼ੇ ਹਟਾ ਦੇਾਂਗੇ ਹੈਨਾ 인ਫਰਾਸਟਰਕਚਰ ਦੇ ਰੂਪ ਚ ਬਿਜਲੀ ਦੇ ਰੂਪ ਚ ਜਿਵੇਂ ਵੀ ਦੇਵਾਂਗੇ ਸੋ ਅਸੀਂ ਜਿਹੜਾ ਤੁਹਾਡੇ ਗਾਈਡੈਂਸ ਜਿਹੜੀ ਹੈ ਉਹਦੇ ਤੁਹਾਡੇ ਕੋਲੇ ਤਜਰਬਾ ਹੈ ਐਕਸਪੀਰੀਅੰਸ ਕਹਿੰਦੇ ਉਹ ਕੰਗਾ ਹੈ ਜਿਹੜਾ ਐਕਸਪੀਰੀਅੰਸ ਹੈ ਉਹ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਉਦੋਂ ਫਾਇਦਾ ਕੀ ਹੈ ਕੰਗੇ ਦਾ ਫਿਰ ਹੈਨਾ ਇਸ ਕਾਕੇ ਸੈਣਾ ਬੰਦਾ ਉਹੀ ਹੈ ਜਿਹੜਾ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰ ਲੇ ਤਾਂ ਕਿ ਕੰਗਾ ਉਹ ਮੋਦੋਂ ਮਿਲ ਜੇ ਜਦੋਂ ਸਿਰ ਤੇ ਬਾੜ ਹੋਣ